ਰਾਹ ਗਾਂਧੀ ਨੇ ਜੇ ਲੱਖਾਂ ਲੋਕ ਮਾਰ ਦਿੱਤੇ ਤੇ ਜੇ ਉਹ ਇੰਦਰਾ ਗਾਂਧੀ ਮਾਰਤੀ ਉਹਦਾ ਦੁੱਖ ਲੱਗਦਾ ਤੁਹਾਨੂੰ ਇੰਦਰਾ ਗਾਂਧੀ ਨੂੰ ਨਹੀਂ ਸੀ ਚਾਹੀਦਾ ਕਿਸੇ ਤਰੀਕੇ ਨਾਲ ਡੀਲ ਕਰੇ ਦਰਬਾਰ ਸਾਹਿਬ ਦੇ ਵਿੱਚ ਚਲੋ ਮੈਂ ਮੰਨ ਲੈਂਦਾ ਵੀ ਉੱਥੇ ਸ਼ਸ਼ਤਰ ਧਾਰੀ ਸੀ ਹੈਗ ਨਹੀਂ ਵੀ ਤੁਸੀਂ ਕਿਸੇ ਤਰੀਕੇ ਨਾਲ ਡੀਲ ਕਰ ਲਓ ਪਹਿਲੀ ਗੱਲ ਤਾਂ ਮੰਗਾ ਮੰਨੋ ਮੰਗਾ ਕੀ ਸੀ ਉਹਨਾਂ ਦੀ ਮੈਂ ਤੁਹਾਨੂੰ ਦੱਸਦਾ ਮੰਗਾ ਕੀ ਕੁਝ ਵੀ ਨਹੀਂ ਸੀ ਵੀ ਇੱਕ ਤਾਂ ਸਾਡੀ ਜਿਹੜੀ ਔਰਤ ਹੈ ਉਹ ਥਾਣੇ ਦੇ ਵਿੱਚ ਰਾਤ ਨੂੰ ਨਾ ਰੱਖੀ ਜਾਵੇ ਕਿ ਕਿ ਫੇਰ ਦਰਬਾਰ ਸਾਹਿਬ ਤੋਂ ਕਹਿੰਦੇ ਸਾਨੂੰ ਕੀਰਤਨ ਚਾਹੀਦਾ ਫੇ ਕਹਿੰਦੇ ਸੀਗੇ ਵੀ ਜੇ ਦਰਬਾਰ ਸਾਹਿਬ ਤੇ ਕੀਰਤਨ ਤੁਹਾਨੂੰ ਪੈਸਾ ਲਾਉਣ ਦੀ ਲੋੜ ਨਹੀਂ ਸਾਨੂੰ ਅਸੀਂ ਆਪ ਦਾ ਪੈਸਾ ਲਾਵਾਂਗੇ ਆ ਮੰਗਾ ਇਦਾਂ ਨਹੀਂ ਫੇ 371 ਮੰਗਦੇ ਸੀ ਵੀ ਕਿਸਾਨਾਂ ਦੀ سپورਟ ਕੀਤੀ ਜਾਵੇ ਕੁਛ ਨਾ ਕੁਛ 370 ਵੀ ਅਸੀਂ ਆਪਣਾ ਸੌਦਾ ਆਪ ਵੀ ਵੇਚ ਸਕੀਏ ਕਿੱਦਾਂ ਦੀ ਮੰਗ ਤੁਸੀਂ ਇੱਕ ਮੰਗ ਨਹੀਂ ਮੰਨੀ ਫੇ ਤੁਸੀਂ ਉਲਟ ਜਿਹੜਾ ਆਪਣੇ ਨਿਰੰਕਾਰੀਓ ਸਾਡੇ ਸਿੱਖਾਂ ਦੇ ਖਿਲਾਫ ਖੜੇ ਕਰਤੇ ਨਿਰੰਕਾਰੀ ਇੱਥੇ ਦੀ ਕਹਿਣ ਲੱਪੇ ਵੀ ਅਸੀਂ ਅਸੀਂ 11ਵੇਂ ਗੁਰੂ ਆ ਤੇ ਸਾਡੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਦਰਜ ਕੀਤੀ ਜਾਵੇ ਤੁਹਾਡਾ ਫਰਜ਼ ਨਹੀਂ ਸੀ ਬੰਦਾ ਨੂੰ ਚੱਕ ਕੇ ਅੰਦਰ ਦਿਓ ਤੁਸੀਂ ਆਪ ਸਿੱਖਾਂ ਨਾਲ ਇਸ ਤਾਂ ਕੀਤਾ ਜਿਹਦਾ ਕਰਕੇ ਸਿੱਖ ਕੀ ਕਰਨ ਮੈਂ ਸਵਾਲ ਪੁੱਛਦਾ ਕੀ ਕਰੀਏ ਸੀ ਮਰਜੀ ਹੈ ਜਦੋਂ ਤੁਹਾਡੇ ਕੋਲੇ ਪਾਵਰ ਆ ਤੁਹਾਡੇ ਕੋਲ ਮਿਲਟਰੀ ਆ ਤੁਹਾਡੇ ਕੋਲ ਫੋਰਸ ਆ ਤੁਸੀਂ ਚੱਕ ਕੇ ਨਿਰੰਕਾਰੀਆਂ ਨੂੰ ਅੰਦਰ ਦਿਓ ਤੇ ਕਹੋ ਭਾਈ ਤੁਸੀਂ ਧਰਮ ਦੀਆਂ ਭਾਵਨਾ ਹਰਟ ਕਰਦੇ ਹੋ ਨਾਲ ਤੁਸੀਂ ਸਾਡਾ ਪ੍ਰਕਾਸ਼ ਹੀ ਬਾਦਲਾ ਲਾ ਲਿਆ